ਬੜੇ ਪ੍ਰੇਮ ਸਤਿਕਾਰ ਦੇ ਨਾਲ ਸ਼ਬਦ ਕੀਰਤਨ ਕਰਦਿਆਂ ਹੋਇਆਂ, ਨਗਰ ਦੀ ਪਰਿਕਰਮਾ ਕਰਦਿਆਂ ਹੋਇਆਂ ਸਰਬੱਤ ਸੰਗਤਾਂ ਨੇ ਦਰ ਕਰਦੇ ਪ੍ਰੀਤਮਾਨ ਸਵਰਗਵਾਸੀ ਸਰਦਾਰ ਜੋਗਿੰਦਰ ਸਿੰਘ ਮੈਂਬਰ ਪੰਚਾਇਤ, ਮਾਤਾ ਪ੍ਰੀਤਮ ਕੌਰ ਜੀ ਉਹਨਾਂ ਦੇ ਗ੍ਰਹਿ ਵਿਖੇ ਸੰਗਤਾਂ ਨੇ ਹਾਜ਼ਰੀਆਂ ਭਰੀਆਂ ਨੇ। ਆਓ ਹੁਣ ਬੜੇ ਪ੍ਰੇਮ ਸਤਿਕਾਰ ਦੇ ਨਾਲ ਸਾਰੇ ਹੀ ਰਲ ਮਿਲ ਕੇ ਗੁਰੂ ਨਾਨਕ ਪਾਤਸ਼ਾਹ ਜੀ ਦੇ ਗੁਣ ਗਾਇਨ ਕਰੀਏ, ਗੁਰੂ ਪਾਸੋਂ ਅਸੀਸਾਂ ਬਖਸ਼ੀਸ਼ਾਂ ਪ੍ਰਾਪਤ ਕਰੀਏ ਜੀ।
ਤੂੰ ਥੋੜਾ ਉਧਰ ਹੋ ਮੇਲਿਆ, ਤੇਰੇ ਤੋਂ ਜਗ੍ਹਾ ਬਹੁਤ ਪਈ ਆ ਉਹਦੇ ਥੱਲੇ।
ਤੇਰੀ ਸੋਚ ਕਰੇ ਕਰਤਾਰ, ਤੂੰ ਕਿਉ ਸੋਚੇ, ਤੂੰ ਕਿਉ ਸੋਚੇ। ਤੇਰੀ ਸੋਚ ਕਰੇ ਕਰਤਾਰ, ਤੂੰ ਕਿਉ ਸੋਚੇ, ਤੂੰ ਕਿਉ ਸੋਚੇ। ਤੇਰੀ ਸੋਚ ਕਰੇ ਕਰਤਾਰ, ਤੂੰ ਕਿਉ ਸੋਚੇ, ਤੂੰ ਕਿਉ ਸੋਚੇ। ਤੇਰੀ ਸੋਚ ਕਰੇ ਕਰਤਾਰ, ਤੂੰ ਕਿਉ ਸੋਚੇ, ਤੂੰ ਕਿਉ ਸੋਚੇ। ਤੇਰੀ ਸੋਚ ਕਰੇ ਕਰਤਾਰ, ਤੂੰ ਕਿਉ ਸੋਚੇ, ਤੂੰ ਕਿਉ ਸੋਚੇ। ਤੇਰੀ ਸੋਚ ਕਰੇ ਕਰਤਾਰ, ਤੂੰ ਕਿਉ ਸੋਚੇ, ਤੂੰ ਕਿਉ ਸੋਚੇ। ਤੇਰੀ ਸੋਚ ਕਰੇ ਕਰਤਾਰ, ਤੂੰ ਕਿਉ ਸੋਚੇ, ਤੂੰ ਕਿਉ ਸੋਚੇ। ਤੇਰੀ ਸੋਚ ਕਰੇ ਕਰਤਾਰ, ਤੂੰ ਕਿਉ ਸੋਚੇ, ਤੂੰ ਕਿਉ ਸੋਚੇ। ਸੋਚੈ ਸੋਚ ਹੋਵਈ, ਸੋਚੈ ਸੋਚ ਨ ਹੋਵਈ। ਸੋਚੈ ਸੋਚ ਨ ਹੋਵਈ, ਸੋਚੈ ਸੋਚ ਨ ਹੋਵਈ। ਜੇ ਸੋਚੀ ਲੱਖ ਵਾਰ, ਤੂੰ ਕਿਉ ਸੋਚੇ, ਤੂੰ ਕਿਉ ਸੋਚੇ। ਤੇਰੀ ਸੋਚ ਕਰੇ ਕਰਤਾਰ, ਤੂੰ ਕਿਉ ਸੋਚੇ, ਤੂੰ ਕਿਉ ਸੋਚੇ। ਤੇਰੀ ਸੋਚ ਕਰੇ ਕਰਤਾਰ, ਤੂੰ ਕਿਉ ਸੋਚੇ, ਤੂੰ ਕਿਉ ਸੋਚੇ। ਤੇਰੀ ਸੋਚ ਕਰੇ ਕਰਤਾਰ, ਤੂੰ ਕਿਉ ਸੋਚੇ, ਤੂੰ ਕਿਉ ਸੋਚੇ। ਭੁਖਿਆ ਭੁੱਖ ਚੁੱਪੈ ਚੁੱਪ ਨ ਹੋਵਈ, ਚੁੱਪੈ ਚੁੱਪ ਨ ਹੋਵਈ। ਚੁੱਪੈ ਚੁੱਪ ਨ ਹੋਵਈ, ਚੁੱਪੈ ਚੁੱਪ ਨ ਹੋਵਈ। ਜੇ ਲਾਏ ਰਾਮ ਲਿਵ ਤਾਰ, ਤੂੰ ਕਿਉ ਸੋਚੇ, ਤੂੰ ਕਿਉ ਸੋਚੇ। ਤੇਰੀ ਸੋਚ ਕਰੇ ਕਰਤਾਰ, ਤੂੰ ਕਿਉ ਸੋਚੇ, ਤੂੰ ਕਿਉ ਸੋਚੇ। ਤੇਰੀ ਸੋਚ ਕਰੇ ਕਰਤਾਰ, ਤੂੰ ਕਿਉ ਸੋਚੇ, ਤੂੰ ਕਿਉ ਸੋਚੇ। ਤੇਰੀ ਸੋਚ ਕਰੇ ਕਰਤਾਰ, ਤੂੰ ਕਿਉ ਸੋਚੇ, ਤੂੰ ਕਿਉ ਸੋਚੇ। ਭੁਖਿਆ ਭੁੱਖ ਨ ਉਤਰੀ, ਭੁਖਿਆ ਭੁੱਖ ਨ ਉਤਰੀ। ਭੁਖਿਆ ਭੁੱਖ ਨ ਉਤਰੀ, ਭੁਖਿਆ ਭੁੱਖ ਨ ਉਤਰੀ। ਜੇ ਬੰਨਾ ਪੁਰੀਆਂ ਪਾਰ, ਤੂੰ ਕਿਉ ਸੋਚੇ, ਤੂੰ ਕਿਉ ਸੋਚੇ। ਤੇਰੀ ਸੋਚ ਕਰੇ ਕਰਤਾਰ, ਤੂੰ ਕਿਉ ਸੋਚੇ, ਤੂੰ ਕਿਉ ਸੋਚੇ। ਤੇਰੀ ਸੋਚ ਕਰੇ ਕਰਤਾਰ, ਤੂੰ ਕਿਉਂ ਸੋਚੇ, ਤੂੰ ਕਿਉਂ ਸੋਚੇ? ਤੇਰੀ ਸੋਚ ਕਰੇ ਕਰਤਾਰ, ਤੂੰ ਕਿਉਂ ਸੋਚੇ, ਤੂੰ ਕਿਉਂ ਸੋਚੇ?
ਬੈਂਡ ਬਾਜੇ ਵਾਲੇ ਵੀ ਨਹੀਂ ਹੁੰਦੇ,
ਸਹਿਸ ਸਿਆਣਪਾ ਕਾਸੋ ਹੈ, ਸਹਿਸ ਸਿਆਣਪਾ ਕਾਸੋ ਹੈ। ਇੱਕ ਨ ਚੱਲੈ ਨਾਲ, ਤੂੰ ਕਿਉਂ ਸੋਚੇ, ਤੂੰ ਕਿਉਂ ਸੋਚੇ? ਤੇਰੀ ਸੋਚ ਕਰੇ ਕਰਤਾਰ, ਤੂੰ ਕਿਉਂ ਸੋਚੇ, ਤੂੰ ਕਿਉਂ ਸੋਚੇ? ਤੇਰੀ ਸੋਚ ਕਰੇ ਕਰਤਾਰ, ਤੂੰ ਕਿਉਂ ਸੋਚੇ, ਤੂੰ ਕਿਉਂ ਸੋਚੇ? ਤੇਰੀ ਸੋਚ ਕਰੇ ਕਰਤਾਰ, ਤੂੰ ਕਿਉਂ ਸੋਚੇ, ਤੂੰ ਕਿਉਂ ਸੋਚੇ?
ਕਿਵ ਸਚਿਆਰਾ ਹੋਈਐ, ਕਿਵ ਸਚਿਆਰਾ ਹੋਈਐ।
ਕਿਵ ਸਚਿਆਰਾ ਹੋਈਐ, ਕਿਵ ਸਚਿਆਰਾ ਹੋਈਐ।
ਪੂਰਾ ਸੁੱਚੈ ਭਾਲ, ਤੂੰ ਕਿਉਂ ਸੋਚੇ, ਤੂੰ ਕਿਉਂ ਸੋਚੇ? ਤੇਰੀ ਸੋਚ ਕਰੇ ਕਰਤਾਰ, ਤੂੰ ਕਿਉਂ ਸੋਚੇ, ਤੂੰ ਕਿਉਂ ਸੋਚੇ?
ਤੇਰੀ ਸੋਚ ਕਰੇ ਕਰਤਾਰ, ਤੂੰ ਕਿਉਂ ਸੋਚੇ, ਤੂੰ ਕਿਉਂ ਸੋਚੇ? ਤੇਰੀ ਸੋਚ ਕਰੇ ਕਰਤਾਰ, ਤੂੰ ਕਿਉਂ ਸੋਚੇ, ਤੂੰ ਕਿਉਂ ਸੋਚੇ?
ਹੁਕਮ ਰਜਾਈ ਚੱਲਣਾ, ਹੁਕਮ ਰਜਾਈ ਚੱਲਣਾ।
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 ਨਾਨਕ ਲਿਖਿਆ ਨਾਲ, ਤੂੰ ਕਿਉਂ ਸੋਚੇ, ਤੂੰ ਕਿਉਂ ਸੋਚੇ? ਤੇਰੀ ਸੋਚ ਕਰੇ ਕਰਤਾਰ, ਤੂੰ ਕਿਉਂ ਸੋਚੇ, ਤੂੰ ਕਿਉਂ ਸੋਚੇ?
ਤੇਰੀ ਸੋਚ ਕਰੇ ਕਰਤਾਰ, ਤੂੰ ਕਿਉਂ ਸੋਚੇ, ਤੂੰ ਕਿਉਂ ਸੋਚੇ? ਤੇਰੀ ਸੋਚ ਕਰੇ ਕਰਤਾਰ, ਤੂੰ ਕਿਉਂ ਸੋਚੇ, ਤੂੰ ਕਿਉਂ ਸੋਚੇ?
ਨੈਣ ਕਰੇ ਅਰਜ਼ੋਈ, ਹੋਰ ਆਸਰਾ ਨਾ ਕੋਈ, ਮੇਰੇ ਆਸਰੇ ਦੀ ਆਸ ਨੂੰ ਪੁਗਾ ਦੇ ਮਾਲਕਾ, ਝੋਲੀ ਵੀਰ ਦੀ, ਝੋਲੀ ਵੀਰ ਦੀ ਪਿਆਰੀ ਦਾਤ ਪਾ ਦੇ ਮਾਲਕਾ, ਝੋਲੀ ਵੀਰ ਦੀ, ਝੋਲੀ ਵੀਰ ਦੀ ਪਿਆਰੀ ਦਾਤ ਪਾ ਦੇ ਮਾਲਕਾ, ਝੋਲੀ ਵੀਰ ਦੀ, ਝੋਲੀ ਵੀਰ ਦੀ ਪਿਆਰੀ ਦਾਤ ਪਾ ਦੇ ਮਾਲਕਾ, ਝੋਲੀ ਵੀਰ ਦੀ, ਝੋਲੀ ਵੀਰ ਦੀ ਪਿਆਰੀ ਦਾਤ ਪਾ ਦੇ ਮਾਲਕਾ, ਝੋਲੀ ਦੀ। ਜਦੋਂ ਨਾਨਕ ਨਨਕਾਣੇ ਵਿੱਚ ਆਏ, ਖਿੜ ਗਈਆਂ ਫੁੱਲ ਕਲੀਆਂ। ਜਦੋਂ ਨਾਨਕ ਨਨਕਾਣੇ ਵਿੱਚ ਆਏ, ਖਿੜ ਗਈਆਂ ਫੁੱਲ ਕਲੀਆਂ।
ਜਦੋਂ ਨਾਨਕ ਨਨਕਾਣੇ ਵਿੱਚ ਆਏ, ਖਿੜ ਗਈਆਂ ਫੁੱਲ ਕਲੀਆਂ। ਜਦੋਂ ਨਾਨਕ ਨਨਕਾਣੇ ਵਿੱਚ ਆਏ, ਖਿੜ ਗਈਆਂ ਫੁੱਲ ਕਲੀਆਂ।
ਜਦੋਂ ਨਾਨਕ ਨਨਕਾਣੇ ਵਿੱਚ ਆਏ, ਖਿੜ ਗਈਆਂ ਫੁੱਲ ਕਲੀਆਂ। ਜਦੋਂ ਨਾਨਕ ਨਨਕਾਣੇ ਵਿੱਚ ਆਏ, ਖਿੜ ਗਈਆਂ ਫੁੱਲ ਕਲੀਆਂ।
ਜਦੋਂ ਨਾਨਕ ਨਨਕਾਣੇ ਵਿੱਚ ਆਏ, ਖਿੜ ਗਈਆਂ ਫੁੱਲ ਕਲੀਆਂ। ਜਦੋਂ ਨਾਨਕ ਨਨਕਾਣੇ ਵਿੱਚ ਆਏ, ਖਿੜ ਗਈਆਂ ਫੁੱਲ ਕਲੀਆਂ।
ਮਾਤਾ ਤ੍ਰਿਪਤਾ ਨੂੰ ਦੇਵੋ ਵਧਾਈ, ਮਾਤਾ ਤ੍ਰਿਪਤਾ ਨੂੰ ਦੇਵੋ ਵਧਾਈ।
ਮਾਤਾ ਤ੍ਰਿਪਤਾ ਨੂੰ ਦੇਵੋ ਵਧਾਈ, ਮਾਤਾ ਤ੍ਰਿਪਤਾ ਨੂੰ ਦੇਵੋ ਵਧਾਈ।
ਜਿਹਦੇ ਘਰ ਨੂੰ ਭਾਗ ਲਗਾਏ ਜੀ, ਖਿੜ ਗਈਆਂ ਫੁੱਲ ਕਲੀਆਂ। ਜਦੋਂ ਨਾਨਕ ਨਨਕਾਣੇ ਵਿੱਚ ਆਏ ਜੀ, ਖਿੜ ਗਈਆਂ ਫੁੱਲ ਕਲੀਆਂ।
ਜਦੋਂ ਨਾਨਕ ਨਨਕਾਣੇ ਵਿੱਚ ਆਏ, ਖਿੜ ਗਈਆਂ ਫੁੱਲ ਕਲੀਆਂ। ਜਦੋਂ ਨਾਨਕ ਨਨਕਾਣੇ ਵਿੱਚ ਆਏ, ਖਿੜ ਗਈਆਂ ਫੁੱਲ ਕਲੀਆਂ।
ਜਨਮ ਗੁਰਾਂ ਦਾ ਨਨਕਾਣੇ ਸਾਹਿਬ ਦਾ, ਜਨਮ ਗੁਰਾਂ ਦਾ ਨਨਕਾਣੇ ਸਾਹਿਬ ਦਾ।
ਜਨਮ ਗੁਰਾਂ ਦਾ ਨਨਕਾਣੇ ਸਾਹਿਬ ਦਾ, ਜਨਮ ਗੁਰਾਂ ਦਾ ਨਨਕਾਣੇ ਸਾਹਿਬ ਦਾ।
ਪ੍ਰਸਾਦ ਗੁਰ ਡੇਰੇ ਲਾਏ ਜੀ, ਖਿੜ ਗਈਆਂ ਫੁੱਲ ਕਲੀਆਂ। ਜਦੋਂ ਨਾਨਕ ਨਨਕਾਣੇ ਵਿੱਚ ਆਏ ਜੀ, ਖਿੜ ਗਈਆਂ ਫੁੱਲ ਕਲੀਆਂ।
ਜਦੋਂ ਨਾਨਕ ਨਨਕਾਣੇ ਵਿੱਚ ਆਏ, ਖਿੜ ਗਈਆਂ ਫੁੱਲ ਕਲੀਆਂ। ਜਦੋਂ ਨਾਨਕ ਨਨਕਾਣੇ ਵਿੱਚ ਆਏ, ਖਿੜ ਗਈਆਂ ਫੁੱਲ ਕਲੀਆਂ।
ਦੇਵਤਿਆਂ ਨੇ ਵੀ ਅੱਜ ਫੁੱਲ ਵਰਸਾਏ, ਦੇਵਤਿਆਂ ਨੇ ਵੀ ਅੱਜ ਫੁੱਲ ਵਰਸਾਏ।
ਦੇਵਤਿਆਂ ਨੇ ਅੱਜ ਫੁੱਲ ਵਰਸਾਏ, ਦੇਵਤਿਆਂ ਨੇ ਅੱਜ ਫੁੱਲ ਵਰਸਾਏ।
ਰਲ ਕਲੀਆਂ ਨੇ ਮੰਗਲ ਗਾਏ ਜੀ, ਖਿੜ ਗਈਆਂ ਫੁੱਲ ਕਲੀਆਂ। ਜਦੋਂ ਨਾਨਕ ਨਨਕਾਣੇ ਵਿੱਚ ਆਏ ਜੀ, ਖਿੜ ਗਈਆਂ ਫੁੱਲ ਕਲੀਆਂ।
ਜਦੋਂ ਨਾਨਕ ਨਨਕਾਣੇ ਵਿੱਚ ਆਏ, ਖਿੜ ਗਈਆਂ ਫੁੱਲ ਕਲੀਆਂ। ਜਦੋਂ ਨਾਨਕ ਨਨਕਾਣੇ ਵਿੱਚ ਆਏ, ਖਿੜ ਗਈਆਂ ਫੁੱਲ ਕਲੀਆਂ।
ਘਰ ਘਰ ਵਿੱਚ ਅੱਜ ਖੁਸ਼ੀਆਂ ਨੇ ਆਈਆਂ, ਘਰ ਘਰ ਵਿੱਚ ਅੱਜ ਖੁਸ਼ੀਆਂ ਨੇ ਆਈਆਂ।
ਘਰ ਘਰ ਵਿੱਚ ਅੱਜ ਖੁਸ਼ੀਆਂ ਨੇ ਆਈਆਂ, ਘਰ ਘਰ ਵਿੱਚ ਅੱਜ ਖੁਸ਼ੀਆਂ ਨੇ ਆਈਆਂ।
ਮਾਤਾ ਤ੍ਰਿਪਤਾ ਨੂੰ ਹੋਣ ਵਧਾਈਆਂ, ਮਾਤਾ ਤ੍ਰਿਪਤਾ ਨੂੰ ਹੋਣ ਵਧਾਈਆਂ।
ਮਾਤਾ ਤ੍ਰਿਪਤਾ ਨੂੰ ਹੋਣ ਵਧਾਈਆਂ, ਮਾਤਾ ਤ੍ਰਿਪਤਾ ਨੂੰ ਹੋਣ ਵਧਾਈਆਂ।
ਰਲ ਸੰਗਤਾਂ ਨੇ ਦਰਸ਼ਨ ਪਾਏ ਜੀ, ਖਿੜ ਗਈਆਂ ਫੁੱਲ ਕਲੀਆਂ। ਜਦੋਂ ਨਾਨਕ ਨਨਕਾਣੇ ਵਿੱਚ ਆਏ ਜੀ, ਖਿੜ ਗਈਆਂ ਫੁੱਲ ਕਲੀਆਂ।
ਜਦੋਂ ਨਾਨਕ ਨਨਕਾਣੇ ਵਿੱਚ ਆਏ, ਖਿੜ ਗਈਆਂ ਫੁੱਲ ਕਲੀਆਂ। ਜਦੋਂ ਨਾਨਕ ਨਨਕਾਣੇ ਵਿੱਚ ਆਏ, ਖਿੜ ਗਈਆਂ ਫੁੱਲ ਕਲੀਆਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਰਾਮ ਕਲੀ ਮਹੱਲਾ ਤੀਜਾ। ਆਨੰਦ ਏਕ ਓੰਕਾਰ ਸਤਿਗੁਰ ਪ੍ਰਸਾਦ। ਆਨੰਦ ਭਇਆ ਮੇਰੀ ਮਾਏ, ਸਤਿਗੁਰੂ ਮੈਂ ਪਾਇਆ।
ਸਤਿਗੁਰ ਤਾਂ ਪਾਇਆ ਸਹਿਜ ਸੇਤੀ ਮਨ ਵਸੀਆਂ ਵਧਾਈਆਂ। ਰਾਗ ਰਤਨ ਪਰਵਾਰ ਕਲੀਆਂ ਗੁਣ ਗਾ ਵਡਿਆਈਆਂ। ਸੋ ਸਦਾ ਹਰੀ ਤੇਰਾ ਮਨ ਜਿਨੀ ਵਸਾਇਆ।
ਕਹੈ ਨਾਨਕ ਆਨੰਦ ਹੋਆ ਸਤਿਗੁਰੂ ਮੈਂ ਪਾਇਆ।
ਏ ਮਨ ਮੇਰੇ ਤੂੰ ਸਦਾ ਰਹੋ ਹਰ ਨਾਲੇ।
ਹਰ ਨਾਲ ਰਹੋ ਤੂੰ ਮਨ ਮੇਰੇ, ਦੂਖ ਸਭ ਵਿਸਾਰਿਆ।
ਅੰਗੀਕਾਰੋ ਕਰੇ ਤੇਰਾ ਕਾਰਜ ਸਭ ਸਵਾਰਿਆ।
ਨਾਨਕ ਨਾਮ ਹੱਥ ਤੁਮਾਰੇ ਸੋ ਮਨ ਵਸਾਏ।
ਕਹੈ ਨਾਨਕ ਮਨ ਮੇਰੇ ਸਦਾ ਰਹੋ ਹਰ ਨਾਲੇ।
ਪਾਸੇ ਸਾਹਿਬਾ ਕਿਆ ਨਾਹੀ ਘਰ ਤੇਰੈ।
ਘਰ ਤੇਰਾ ਸਭ ਹੈ ਜਿਸ ਸੇਵੇ ਸੋ ਪਾਵੇ।
ਕਰਮਾ ਤੇ ਸੁਖ ਲਾਤੇ ਨਾਮ ਮਨ ਵਸਾਵੇ।
ਨਾਮ ਕੈ ਮਨ ਵਸਿਆ ਵਾਜੇ ਸ਼ਬਦ ਘਨੇਰੇ।
ਕਹੈ ਨਾਨਕ ਸੱਚੇ ਸਾਹਿਬ ਕਿਆ ਨਹੀਂ ਘਰ ਤੇਰੈ, ਸਾਚਾ ਨਾਮ ਤੇਰਾ ਆਧਾਰ।
ਸਾਚ ਨਾਮ ਆਧਾਰ ਮੇਰਾ, ਜਿਨ ਭੁੱਖਾ ਸਭ ਗਵਾਇਆ।
ਆਪ ਦੁਖ ਮਰਿਆ ਵਸਿਆ, ਜਿਨ ਇੱਛਾ ਸਭ ਪੁਜਾਈਆਂ।
ਸਦਾ ਕੁਰਬਾਨ ਕੀਆਂ ਪੁਨੀਤ, ਜਿਸ ਦੀਆਂ ਇਹ ਵਡਿਆਈਆਂ।
ਕਹੈ ਨਾਨਕ ਸੁਣੋ ਸੰਤੋ ਸ਼ਬਦ ਕਰੋ ਪਿਆਰੋ, ਸਾਚਾ ਨਾਮ ਤੇਰਾ ਆਧਾਰ। ਵਾਜੇ
ਪਲਕ ਸਭੇ ਤਿਤ ਘਰ ਸੁਭਾਗੈ, ਘਰ ਸੁਭਾਗੈ ਸ਼ਬਦ ਵਾਜੇ, ਕਾਲਾ ਤਿਤ ਕਰ ਧਾਰਿਆ।
ਪੰਜ ਦੂਤ ਸਤਵਾਸੇ ਕੀਤੇ, ਕਾਲ ਕੰਟਕ ਮਾਰਿਆ।
ਹੋਇਆ ਰਬ ਪਾਇਆ ਬਿਨ ਜਿਨੋ ਸੇ ਨਾਮ ਹਰ ਕੈ ਲਾਗੇ।
ਕਹੈ ਨਾਨਕ ਤੈ ਸੁਖ ਹੋਆ, ਜਿਨ ਚਰਨੈ ਲਗ ਲਾਗੇ।
ਅਨਹਦ ਸੁਣੋ ਵਡ ਭਾਗੀਏ, ਸਗਲ ਮਨੋਰਥ ਪੂਰੇ।
ਪਾਰ ਬ੍ਰਹਮ ਪ੍ਰਭ ਪਾਇਆ, ਉਤਰੇ ਸਗਲ ਵਿਸੂਰੇ।
ਰੋਗ ਸੰਤਾਪ ਉਤਰੇ, ਸੁਣੀ ਸੱਚੀ ਬਾਣੀ।
ਸੰਤ ਸਾਜਨ ਭਏ ਪ੍ਰਗਟੇ, ਪੂਰੇ ਗੁਰ ਤੇ ਜਾਣੀ।
ਸੁਣਤੇ ਪੁਨੀਤ ਕਹਤੇ ਪੁਨੀਤ, ਸਤਿਗੁਰ ਰਹਿਆ ਭਰਪੂਰ।
ਬਿਨਵੰਤ ਨਾਨਕ ਗੁਰ ਚਰਨ ਲਾਗੈ, ਵਾਜੇ ਅਨਹਦ ਸੁਨੈ ਸ਼ਲੋਕ।
ਪਵਨ ਗੁਰੂ ਪਾਣੀ ਪਿਤਾ, ਮਾਤਾ ਧਰਤ ਮਹਾਤ।
ਤਿਵਸ ਆਪ ਸੋਭਾਈ ਦਾਇਆ, ਏਕੈ ਸਗਲ ਜਗਤ।
ਚੰਗਿਆਈਆਂ ਬੁਰਿਆਈਆਂ ਵਾਚੈ ਕਰਮ ਹਦੂਰ।
ਕਰਮੀਆਂ ਕੋ ਮਾਫ ਕਰੀਐ, ਕੇਤੀ ਲੈ ਕੇ ਦੂਰ।
ਜਿਨੀ ਨਾਮ ਧਿਆਇਆ ਗਏ ਵਿਸਰ ਸਭ ਕਾਲ।
ਨਾਨਕ ਤੇ ਮੁਖ ਉਜਲੇ, ਤੇਤੀ ਛੁੱਟੀ ਨਾਲ। ਬੋਲੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਫਤਿਹ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਫਤਿਹ।
ਵਾਹਿਗੁਰੂ ਜੀ ਕਾ ਖਾਲਸਾ। ਤੁਧ ਆਗੇ ਅਰਦਾਸ ਹਮਾਰੀ, ਜੀਉ ਪਿੰਡ ਸਭ ਕਹੋ ਨਾਨਕ ਸਭ ਕੋਈ ਨਾਉ ਨ ਜਾਣੈ। ਵਾਹਿਗੁਰੂ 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 ਸਾਹਿਬ ਜੀਓ। ਤੀਨੇ ਤਾਪ ਨਿਵਾਰਨ ਹਾਰਾ, ਦੁਖ ਹੰਤਾ ਸੁਖ ਰਾਸ, ਤਾ ਕੋ ਬਿਘਨ ਨ ਕੋ ਲਾਗੈ, ਜਾ ਕੀ ਪ੍ਰਭ ਆਗੈ ਅਰਦਾਸ। ਇੱਕ ਓੰਕਾਰ ਵਾਹਿਗੁਰੂ ਜੀ ਕੀ ਫਤਿਹ। ਸ੍ਰੀ ਭਗਉਤੀ ਜੀ ਸਹਾਇ। ਵਾਰ ਸ੍ਰੀ ਭਗਉਤੀ ਜੀ ਕੀ ਪਾਤਸ਼ਾਹੀ ਦਸਵੀਂ। ਪ੍ਰਥਮ ਭਗਉਤੀ ਸਿਮਰ ਕੈ ਗੁਰੂ ਨਾਨਕ ਲਈ ਧਿਆਏ, ਫਿਰ ਅੰਗਦ ਗੁਰ ਤੇ ਅਮਰਦਾਸ ਰਾਮਦਾਸ ਹੋਈ ਸਹਾਇ। ਅਰਜਨ ਹਰ ਗੋਬਿੰਦ ਨੋ ਸਿਮਰੋ ਸ੍ਰੀ ਹਰਿ ਰਾਏ, ਸ੍ਰੀ ਹਰਿ ਕ੍ਰਿਸ਼ਨ ਧਿਆਈਐ, ਜਿ ਡਿਠੈ ਸਭ ਦੁਖ ਜਾਏ। ਤੇਗ ਬਹਾਦਰ ਸਿਮਰਿਐ ਕਰਨ ਨਿਧ ਆਵੈ ਧਾਇ, ਸਭ ਥਾਈ ਹੋਏ ਸਹਾਇ। ਦਸਵੇਂ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਸਭ ਥਾਈ ਹੋਏ ਸਹਾਇ। ਦਸਾਂ ਪਾਤਸ਼ਾਹੀਆਂ ਦੀ ਜੋਤ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਠ ਦਰਸ਼ਨ ਦੀਦਾਰ ਦਾ ਧਿਆਨ ਧਰ ਕੇ ਬੋਲੋ ਜੀ।
ਪੰਜਾਂ ਪਿਆਰਿਆਂ, ਚੌਹਾਂ ਸਾਹਿਬਜ਼ਾਦਿਆਂ, 40 ਮੁਕਤਿਆਂ, ਹੱਠੀਆਂ ਜਪੀਆਂ ਤਪੀਆਂ, ਜਿਨ੍ਹਾਂ ਨਾਮ ਜਪਿਆ, ਵੰਡ ਛਕਿਆ, ਦੇਗ ਚਲਾਈ, ਤੇਗ ਵਾਹੀ, ਦੇਗ ਕੰਨੜ ਕੀਤਾ, ਤਿਨਾਂ ਪਿਆਰਿਆਂ ਸਚਿਆਰਿਆਂ ਦੀ ਕਮਾਈ ਦਾ ਧਿਆਨ ਧਰ ਕੇ ਬੋਲੋ ਜੀ। ਜਿਨ੍ਹਾਂ ਸਿੰਘਾਂ ਸਿੰਘਣੀਆਂ ਨੇ ਧਰਮ ਹੇਤ ਸੀਸ ਦਿੱਤੇ, ਬੰਦ ਬੰਦ ਕਟਾਏ, ਖੋਪਰੀਆਂ ਲੁਹਾਈਆਂ ਚ ਰਖੜੀਆਂ ਚੜੇ, ਆਰੇ ਨਾਲ ਚਿਰਾਏ ਗਏ। ਗੁਰਦੁਆਰਿਆਂ ਦੀ ਸੇਵਾ ਲਈ ਕੁਰਬਾਨੀਆਂ ਕੀਤੀਆਂ, ਧਰਮ ਨਹੀਂ ਹਾਰਿਆ ਸੀ ਕਿ ਕੇਸਾਂ ਸੁਵਾਸਾ ਸੰਗ ਨਿਭਾਈ, ਤਿਨਾਂ ਦੀ ਕਮਾਈ ਦਾ ਧਿਆਨ ਧਰ ਕੇ ਬੋਲੋ ਜੀ। ਪੰਜਾਂ ਤਖਤਾਂ ਸਰਬੱਤ ਗੁਰਦੁਆਰਿਆਂ ਦਾ ਧਿਆਨ ਧਰ ਕੇ ਬੋਲੋ ਜੀ। ਪ੍ਰਥਮ ਸਰਬੱਤ ਖਾਲਸਾ ਜੀ ਕੀ ਅਰਦਾਸ ਹੈ ਜੀ। ਸਰਬੱਤ ਖਾਲਸਾ ਜੀ ਕੋ ਵਾਹਿਗੁਰੂ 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 ਚਿਤ ਆਵੈ ਚਿਤ ਆਵਨ ਕਾ ਸਦਕਾ ਸਰਬ ਸੁਖ ਹੋਵੇ। ਜੈ ਜੈ ਖਾਲਸਾ ਜੀ ਸਾਹਿਬ। ਤਾਂ ਤਾਂ ਰਖਿਆ ਰਿਆਇਤ, ਦੇਗ ਤੇਗ ਫਤਿਹ, ਬਿਰਦ ਕੀ ਪੈਜ, ਪੰਥ ਕੀ ਜੀਤ, ਸ੍ਰੀ ਸਾਹਿਬ ਜੀ ਸਹਾਇ। ਖਾਲਸਾ ਜੀ ਕੇ ਬੋਲ ਬਾਲੇ ਬੋਲੋ ਜੀ। ਸਿੱਖਾਂ ਨੂੰ ਸਿੱਖੀ ਦਾਨ, ਕੇਸ ਦਾਨ, ਰਹਿ ਦਾਨ, ਵਿਵੇਕ ਦਾਨ, ਵਿਸਾਹ ਦਾਨ, ਭਰੋਸਾ ਦਾਨ, ਦਾਨਾ ਸਿਰ ਦਾਨ, ਨਾਮ ਦਾਨ, ਸ੍ਰੀ ਅੰਮ੍ਰਿਤਸਰ ਜੀ ਦੇ ਦਰਸ਼ਨ ਇਸ਼ਨਾਨ, ਚੌਂਕੀਆਂ ਝੰਡੇ ਬੁੰਗੇ, ਜੁਗੋ ਜੁਗਾ ਅਟਲ ਧਰਮ ਕਾ ਜੈਕਾਰ ਬੋਲੋ ਜੀ। ਸਿੱਖਾਂ ਦਾ ਮਨ ਨੀਵਾਂ, ਮਤ ਉੱਚੀ, ਮਤ ਪਾਦਾ ਰਾਖ ਆਪ ਵਾਹਿਗੁਰੂ ਹੈ ਅਕਾਲ ਪੁਰਖ। ਆਪਣੇ ਪੰਥ ਦੇ ਸਦਾ ਸਹਾਈ ਦਾਤਾਰ ਜੀਓ। ਸ਼੍ਰੀ ਨਨਕਾਣਾ ਸਾਹਿਬ ਹੋਰ ਗੁਰਦੁਆਰਿਆਂ ਗੁਰਧਾਮਾਂ ਤੇ ਜਿਨ੍ਹਾਂ ਤੋਂ ਪੰਥ ਨੂੰ ਵਿਛੋੜਿਆ ਗਿਆ, ਖੁੱਲੇ ਦਰਸ਼ਨ ਤੇ ਸੇਵਾ ਸੰਭਾਲ ਦਾ ਦਾਨ ਪਿਆਰੇ ਖਾਲਸਾ ਜੀ ਨੂੰ ਬਖਸ਼ੋ। ਹੇ ਨਿਮਾਣਿਆਂ ਦੇ ਮਾਣ ਗੁਰੂ, ਨਿਤਾਣਿਆਂ ਦੇ ਤਾਣ, ਨਿਓਟਿਆਂ ਦੀ ਓਟ ਸੱਚੇ ਪਿਤਾ ਵਾਹਿਗੁਰੂ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀਨ ਦਿਆਲ ਪਾਤਸ਼ਾਹ ਜੀਓ, ਆਪ ਜੀ ਦੇ ਹਜ਼ੂਰ ਵਿੱਚ ਅਰਦਾਸ ਬੇਨਤੀ ਜੋਦੜੀ ਹੈ। ਸਤਿਗੁਰੂ ਜੀ, ਐਸ ਵਕਤ ਦੀ ਅਰਦਾਸ ਬੇਨਤੀ ਜੋਦੜੀ ਸੋਧ ਕਰਕੇ ਪ੍ਰਵਾਨ ਕਰਨੀ ਮਹਾਰਾਜ ਜੀਓ। ਭਾਈ ਗੁਰਦਾਸ ਜੀਓ, ਆਪ ਜੀ ਦਾ ਫਰਮਾਨ ਹੈ, ਸਤਿਗੁਰ ਨਾਨਕ ਪ੍ਰਗਟਿਆ ਮਿਟੀ ਧੁੰਦ ਜਗ ਚਾਨਣ ਹੋਵਾ, ਜਿਉ ਕਰ ਸੂਰਜ ਨਿਕਲਿਆ ਤਾਰੇ ਛਪੇ ਅੰਧੇਰ ਬਲਵਾ। ਮਹਾਨ ਵਾਕਾਂ ਅਨੁਸਾਰ ਦੀਨ ਦੁਨੀਆ ਦੇ ਮਾਲਕ ਨਿਰੰਕਾਰ ਦੀ ਜੋਤ, ਸਿੱਖ ਧਰਮ ਦੇ ਬਾਨੀ, ਸਿੱਖ ਧਰਮ ਦੇ ਮੋਢੀ, ਸਾਹਿਬ ਕਮਾਲ ਧੰਨ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀਓ, ਆਪ ਜੀ ਦੇ ਪ੍ਰਕਾਸ਼ ਪੁਰਬ ਦੀਆਂ ਖੁਸ਼ੀਆਂ ਵਿੱਚ ਬੜੇ ਪ੍ਰੇਮ ਸਤਿਕਾਰ ਦੇ ਨਾਲ ਗੁਰਦੁਆਰਾ ਸਿੰਘ ਸਭਾ ਚੜ੍ਹਦੀ ਪੱਤੀ ਤੋਂ ਪਾਤਸ਼ਾਹ ਜੀਓ ਅੰਮ੍ਰਿਤ ਵੇਲੇ ਮਹਾਰਾਜ ਜੀ ਪ੍ਰਭਾਤ ਫੇਰੀ ਪ੍ਰਾਰੰਭ ਹੋਈ। ਬੜੇ ਪ੍ਰੇਮ ਸਤਿਕਾਰ ਦੇ ਨਾਲ ਸ਼ਬਦ ਕੀਰਤਨ ਕਰਦੇ ਹੋਏ, ਨਗਰ ਦੀ ਪਰਿਕਰਮਾ ਕਰਦੇ ਹੋਏ ਸਰਬੱਤ ਸੰਗਤਾਂ ਦਰ ਘਰ ਦੇ ਪ੍ਰੀਤਮਨ ਗੁਰੂ ਸਵਾਰੇ ਸਵਰਗਵਾਸੀ ਸਰਦਾਰ ਜੋਗਿੰਦਰ ਸਿੰਘ ਮੈਂਬਰ ਪੰਚਾਇਤ, ਮਾਤਾ ਪ੍ਰੀਤਮ ਕੌਰ ਜੀ ਦੇ ਗ੍ਰਹਿ ਵਿਖੇ ਸੰਗਤਾਂ ਨੇ ਹਾਜ਼ਰੀਆਂ ਭਰੀਆਂ ਨੇ। ਉਹਨਾਂ ਦੇ ਸੁਪੁੱਤਰ ਸਰਦਾਰ ਗੁਰਪ੍ਰੀਤ ਸਿੰਘ ਬੱਬਲ ਵੱਲੋਂ ਮਹਾਰਾਜ ਜੀ ਅੱਜ ਦੀ ਪ੍ਰਭਾਤ ਫੇਰੀ ਦੀ ਸੇਵਾ ਲਈ ਗਈ। ਸਮੂਹ ਪਰਿਵਾਰ ਵੱਲੋਂ ਮਹਾਰਾਜ ਲਈਆਂ ਹੋਈਆਂ ਸੇਵਾਵਾਂ ਆਪ ਜੀ ਨੇ ਸਫਲੀਆਂ ਕਰਨੀਆਂ। ਜਿਨ੍ਹਾਂ ਵੀ ਭਾਵਨਾਵਾਂ ਨੂੰ ਲੈ ਕਰਕੇ, ਕਾਮਨਾਵਾਂ ਨੂੰ ਲੈ ਕਰਕੇ ਸੇਵਕ ਪਰਿਵਾਰ ਵੱਲੋਂ ਗੁਰੂ ਨਾਨਕ ਮਹਾਰਾਜ ਜੀਓ ਆਪ ਜੀ ਦੀ ਪ੍ਰਭਾਤ ਫੇਰੀ ਦੇ ਚਰਨ ਪਰਸੇ ਨੇ, ਪਾਤਸ਼ਾਹ ਜੀ ਕਿਰਪਾ ਕਰਨੀ, ਭਾਵਨਾਵਾਂ ਕਾਮਨਾਵਾਂ ਪੂਰੀਆਂ ਕਰਨੀਆਂ। ਗੁਰੂ ਨਾਨਕ ਮਹਾਰਾਜ ਜੀਓ ਦਰ ਕਰੋ ਅਸੀਸਾਂ, ਖੁਸ਼ੀਆਂ ਬਖਸ਼ਿਸ਼ ਕਰਨੀਆਂ, ਦਾਤਾਂ ਬਖਸ਼ਿਸ਼ ਕਰਨੀਆਂ, ਹਮਾਰੇ ਪਰਿਵਾਰ ਦੇ ਸਿਰ ਤੇ ਮਿਹਰ ਭਰਿਆ ਹੱਥ ਰੱਖਣਾ।
ਦੁੱਖਾਂ ਦੇ ਦਰੇ ਨਾਸ, ਸੁੱਖਾਂ ਦੇ ਪ੍ਰਕਾਸ਼, ਘਰ ਸੁਖ ਸ਼ਾਂਤੀ ਤੰਦਰੁਸਤੀਆਂ ਬਖਸ਼ਿਸ਼ ਕਰਨੀਆਂ। ਸਰਦਾਰ ਜੋਗਿੰਦਰ ਸਿੰਘ ਦੇ ਸਾਰੇ ਹੀ ਪਰਿਵਾਰ ਦੇ ਸਿਰ ਤੇ ਮਿਹਰ ਭਰਿਆ ਹੱਥ ਰੱਖਣਾ, ਨਾਮ ਨੇ ਦਾਤਾਂ ਬਖਸ਼ਿਸ਼ ਕਰਨੀਆਂ। ਕਿਰਤ ਕਮਾਈ ਨੂੰ ਸਫਲ ਕਰਦੇ ਸੇਵਕ ਪਰਿਵਾਰ ਵੱਲੋਂ ਬਖਸ਼ੇ ਹੋਏ ਭੰਡਾਰਿਆਂ ਵਿੱਚੋਂ ਫਰੂਟ ਦੇ ਪ੍ਰਸ਼ਾਦ, ਚਾਹ ਦੁੱਧ ਦੇ ਲੰਗਰ ਸਜਾ ਕਰਕੇ ਹਾਜ਼ਰ ਕੀਤੇ ਨੇ, ਦਰ ਪ੍ਰਵਾਨ ਹੋਵਣ। ਦਰ ਪ੍ਰਵਾਨ ਪ੍ਰਸਾਦ ਸੰਗਤ ਵਿੱਚ ਵਰਤਾਉਣ ਦੀ ਆਗਿਆ ਬਖਸ਼ਿਸ਼ ਕਰਨ। ਮਿਸ਼ਟਾਨ ਪ੍ਰਸ਼ਾਦ ਹਾਜ਼ਰ, ਦਰ ਪ੍ਰਵਾਨ ਮਹਾਰਾਜ ਕਿਰਪਾ ਕਰਨੀ। ਕਿਰਤ ਕਮਾਈ ਨੂੰ ਸਫਲ ਕਰਦੇ ਹੋਏ ਸੇਵਕ ਪਰਿਵਾਰ ਵੱਲੋਂ ਗੁਰੂ ਘਰ ਵਾਸਤੇ 1100 ਰੁਪਏ, ਗ੍ਰੰਥੀ ਸਿੰਘ ਵਾਸਤੇ 10 ਭੇਟਾ 500 ਰੁਪਏ, ਬਾਬਾ ਹਰਜਿੰਦਰ ਸਿੰਘ ਲਾਡੀ ਵਾਸਤੇ 200 ਰੁਪਏ, ਨਿਸ਼ਾਨ ਸਾਹਿਬ ਸੇਵਾਦਾਰ ਲਈ 100 ਰੁਪਏ, ਜਹਾਜ਼ ਵਾਲੇ ਸੇਵਾਦਾਰ ਲਈ 100 ਰੁਪਏ, ਢੋਲਕੀ ਵਾਲੇ ਸੇਵਾਦਾਰ ਲਈ 100 ਰੁਪਏ, ਚਿਮਟਿਆਂ ਵਾਲੇ ਸੇਵਾਦਾਰਾਂ ਲਈ 100 ਰੁਪਏ ਅਰਦਾਸ ਬੇਨਤੀ ਕਰਵਾਉਂਦੇ ਵਾਲੇ ਕਿਰਪਾ ਕਰਨੀ। ਕੀਤੀਆਂ ਹੋਈਆਂ ਸੇਵਾਵਾਂ ਸਫਲੀਆਂ ਕਰਨੀਆਂ, ਨਾਮ ਨੇ ਦਾਤਾਂ ਬਖਸ਼ਿਸ਼ ਕਰਨੀਆਂ। ਮਹਾਰਾਜ ਇਸੇ ਤਰ੍ਹਾਂ ਹੀ ਪਰਿਵਾਰ ਵੱਲੋਂ ਭੁਪਿੰਦਰ ਕੌਰ ਦੇ ਸਾਰੇ ਪਰਿਵਾਰ ਦੀ ਚੜ੍ਹਦੀ ਕਲਾ ਤੰਦਰੁਸਤੀ ਦੀ ਅਰਦਾਸ ਬੇਨਤੀ 100 ਰੁਪਏ। ਮਨਜੀਤ ਸਿੰਘ ਦੀ ਤੰਦਰੁਸਤੀ ਲਈ ਮਨਪ੍ਰੀਤ ਸਿੰਘ ਪਰਿਵਾਰ ਵੱਲੋਂ ਅਤੇ ਸਾਰੇ ਪਰਿਵਾਰ ਵੱਲੋਂ ਚੜ੍ਹਦੀ ਕਲਾ ਤੰਦਰੁਸਤੀ ਦੀ ਅਰਦਾਸ ਬੇਨਤੀ 100 ਰੁਪਏ। ਮਾਤਾ ਪ੍ਰੀਤਮ ਕੌਰ ਦੀ ਤੰਦਰੁਸਤੀ ਲਈ ਅਰਦਾਸ ਬੇਨਤੀ 100 ਰੁਪਏ। ਗੁਰਪ੍ਰੀਤ ਸਿੰਘ ਸੁਖਦੇਵ ਕੌਰ ਲਈ ਬੱਚੇ ਲਈ ਦਾਤ ਲਈ ਅਰਦਾਸ ਬੇਨਤੀ 100 ਰੁਪਏ। ਦਾਦਾ ਬਚਨ ਸਿੰਘ, ਦਾਦੀ ਮੇਲ ਕੌਰ, ਪਿਤਾ ਜੋਗਿੰਦਰ ਸਿੰਘ ਦੀ ਆਤਮਾ ਦੇ ਭਲੇ ਵਾਸਤੇ ਅਰਦਾਸ ਬੇਨਤੀ 100 ਰੁਪਏ। ਮਹਾਰਾਜ ਕਿਰਪਾ ਕਰਨੀ। ਪਰਿਵਾਰ ਦੀਆਂ ਕੀਤੀਆਂ ਹੋਈਆਂ ਅਰਦਾਸਾਂ ਬੇਨਤੀਆਂ ਜੋਦੜੀਆਂ ਸੋਧ ਕਰਕੇ ਪ੍ਰਵਾਨ ਕਰਨੀਆਂ। ਮਹਾਰਾਜ ਜੀਓ, ਪਰਿਵਾਰ ਸੁਖ ਸ਼ਾਂਤੀ ਤੰਦਰੁਸਤੀਆਂ, ਨਾਮ ਦਾਤਾਂ ਬਖਸ਼ਿਸ਼ ਕਰਨੀਆਂ। ਦਰ ਆਈਆਂ ਸੰਗਤਾਂ ਦੀਆਂ ਹਾਜ਼ਰੀਆਂ ਪ੍ਰਵਾਨ, ਤਿਲ ਫੁੱਲ ਭੇਟਾਵਾਂ ਪ੍ਰਵਾਨ, ਕੀਰਤਨੀ ਭੇਟਾਵਾਂ ਪ੍ਰਵਾਨ ਕਰਨੀਆਂ। ਸਾਰੀਆਂ ਹੀ ਸੰਗਤਾਂ ਦੇ ਸਿਰਾਂ ਤੇ ਮਿਹਰਾਂ ਭਰਿਆ ਹੱਥ ਰੱਖਣਾ। ਨਗਰ ਖੇੜੇ ਸੁਖ ਸ਼ਾਂਤੀ, ਘਰਾਂ ਸੁਖ ਸ਼ਾਂਤੀ ਵਰਤਾਉਣੀ। ਸੁਖ ਹੋਵੇ ਨਾਮ ਚਿਤ ਆਵੈ ਨਾਨਕ ਨਾਮ। ਬੋਲੇ ਸੋ ਨਿਹਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮ ਸਤਿਕਾਰਯੋਗ ਗੁਰੂ ਪਿਆਰੀ ਸਾਧ ਸੰਗਤ ਜੀਓ, ਸਤਿਗੁਰਾਂ ਨੇ ਅਪਾਰ।